ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਬਹੁਤ ਹੀ ਵਧੀਆ face pack, ਜਿਹੜਾ ਬਾਜ਼ਾਰ ਦੇ ਵਿੱਚ ਤੁਸੀਂ ਇਹ ਮੰਨ ਲਓ ਵੀ ਹਜ਼ਾਰਾਂ ਰੁਪਏ ਦਾ ਮਿਲਦਾ ਨਾ, ਫਿਰ ਕਿਤੇ ਉਹੋ ਜਿਹਾ ਰਿਜ਼ਲਟ ਆਉਂਦਾ। ਉਹ ਅੱਜ ਮੈਂ ਤੁਹਾਨੂੰ ਘਰੇ ਬਣਾਉਣਾ ਦੱਸੂੰਗੀ, ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਤੇ ਬਹੁਤ ਹੀ ਆਸਾਨੀ ਨਾਲ ਬਣ ਕੇ ਤਿਆਰ ਹੋ ਜਾਂਦਾ ਤੇ ਉਹਨੂੰ ਲਗਾਉਣ ਸਾਰ ਉਸੇ ਟਾਈਮ ਰਿਜ਼ਲਟ ਦੇਖਣ ਨੂੰ ਮਿਲਦਾ। ਉਸੇ ਟਾਈਮ ਤੁਹਾਨੂੰ ਦੇਖਣ ਨੂੰ ਮਿਲੂਗਾ ਵੀ ਤੁਹਾਡਾ ਰੰਗ ਸਾਫ਼ ਹੋ ਗਿਆ, ਗੋਰਾ ਹੋ ਗਿਆ, ਡੈੱਡ ਸਕਿਨ ਉਤਰ ਜਾਂਦੀ ਹੈ, ਸਕਿਨ ਇੱਕਦਮ ਮੁਲਾਇਮ ਹੋ ਜਾਂਦੀ ਹੈ। ਜੇ ਤੁਸੀਂ ਕਿ ਵਿਆਹ ਸ਼ਾਦੀ ਜਾਂ ਪ੍ਰੋਗਰਾਮ ਤੇ ਜਾਣਾ ਤਾਂ ਉੱਥੇ ਜਾਣ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਉਹਨੂੰ ਜੇ face pack ਨੂੰ ਲਗਾ ਲਿਆ ਤਾਂ ਤੁਹਾਡੇ ਚਿਹਰੇ ਤੇ ਇਨਸਟੈਂਟ ਜਿਹੜੀ ਗਲੋ ਹੁੰਦੀ ਉਹ ਆ ਜਾਊਗੀ। ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਬਾਕੀ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡਾ ਜਿਹੜਾ ਚੈਨਲ ਆ ਉਹਨੂੰ ਵੀ ਪ੍ਰਮੋਟ ਕਰੂੰਗੀ, ਪਰ ਉਹਦੇ ਲਈ ਤੁਹਾਨੂੰ ਕਰਨਾ ਹੋਊਗਾ ਇੱਕ ਕੰਮ। ਉਹ ਕੰਮ ਕਿਹੜਾ? ਤੁਹਾਨੂੰ ਵੀਡੀਓ ਨੂੰ ਪੂਰਾ ਵਾਚ ਕਰਨਾ ਹੋਊਗਾ। ਵਾਚ ਕਰਨ ਤੋਂ ਬਾਅਦ ਤੁਸੀਂ, ਮੈਂ ਵੀਡੀਓ ਦੇ ਵਿੱਚ ਨਾ ਵੀਡੀਓ ਦੇ ਸੰਬੰਧ ਤੇ ਇੱਕ ਸਵਾਲ ਪੁੱਛੂੰਗੀ। ਉਸ ਸਵਾਲ ਦਾ ਜਵਾਬ ਤੁਸੀਂ ਜੇ ਸਭ ਤੋਂ ਪਹਿਲਾਂ ਤੇ ਸਹੀ ਜਵਾਬ ਦਿੱਤਾ, ਜੇ ਸਾਰਿਆਂ ਤੋਂ ਪਹਿਲਾਂ ਤੇ ਸਹੀ ਜਵਾਬ ਦਿੱਤਾ, ਤਾਂ ਫਿਰ ਮੈਂ ਤੁਹਾਡੇ ਚੈਨਲ ਦਾ ਕੱਲ੍ਹ ਨੂੰ ਪ੍ਰਮੋਸ਼ਨ ਕਰੂੰਗੀ। ਮਤਲਬ ਕੱਲ੍ਹ ਦੀ ਵੀਡੀਓ ਦੇ ਵਿੱਚ ਫਿਰ ਮੈਂ ਤੁਹਾਡੇ ਚੈਨਲ ਦਾ ਨਾਮ ਜ਼ਰੂਰ ਲਵਾਂਗੀ। ਸੋ ਹੁਣ ਤੁਹਾਡੇ ਤੇ ਡਿਪੈਂਡ ਆਪਣੇ ਚੈਨਲ ਨੂੰ ਪ੍ਰਮੋਟ ਕਰਾਉਣਾ ਜਾਂ ਨਹੀਂ ਕਰਾਉਣਾ। ਠੀਕ ਹੈ ਜੀ। ਸੋ ਬਾਕੀ ਘਰ ਦਾ ਕੰਮ ਜਿਹੜਾ ਹੈਗਾ ਮੇਰਾ ਆਲਰੇਡੀ ਕੰਪਲੀਟ ਹੋ ਗਿਆ ਤੇ ਦੁਬਾਰਾ ਆਪਾਂ ਨਹਾ ਧੋ ਵੀ ਲਏ ਆਂਗੇ, ਕਿਉਂਕਿ ਕੰਮ ਕਰਨ ਤੋਂ ਬਾਅਦ ਹਨਾ ਅੱਜ ਕੱਲ੍ਹ ਥੋੜ੍ਹਾ ਜਿਹਾ ਮੌਸਮ ਚੇਂਜ ਹੋ ਰਿਹਾ ਤੇ ਬਾਕੀ ਪਸ਼ੂਆਂ ਦਾ ਕੰਮ ਕਰਨ ਤੋਂ ਬਾਅਦ ਆਪਾਂ ਨੂੰ ਇੱਕ ਵਾਰੀ ਨਹਾਉਣਾ ਪੈਂਦਾ ਦੁਬਾਰਾ, ਕਿਉਂਕਿ ਪੂਛਾਂ ਵਗੈਰਾ ਮਾਰਦੀਆਂ ਹਨਾ ਇਹ ਗੋਹੇ ਵਾਲੀਆਂ। ਸੋ ਮੈਂ ਮੈਨੂੰ ਲੱਗਿਆ ਕਿ ਮੈਂ ਕਿਹਾ ਵੀ ਚਲੋ ਵੈਸੇ ਤਾਂ ਆਪਾਂ ਬਹੁਤ ਵਾਰੀ ਤੁਹਾਡੇ ਨਾਲ ਦੂਜੇ ਵੀਡੀਓ ਸ਼ੇਅਰ ਕੀਤੀਆਂ, ਪਰ ਅੱਜ ਜਿਹੜੀ face pack ਦੇ ਬਾਰੇ, ਇਹ face pack ਨਾ ਮੇਰੇ ਦਿਮਾਗ ਵਿੱਚ ਕਾਫੀ ਟਾਈਮ ਤੋਂ ਸੀਗਾ। ਸੋ ਅੱਜ ਮੈਂ ਕਿਹਾ ਚਲੋ ਅੱਜ ਇਹ face pack ਦੀ ਵੀਡੀਓ ਹੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ। ਸੋ ਵੀਡੀਓ ਤੇ ਬਣੇ ਰਹੋ, ਹਰ ਇੱਕ ਚੀਜ਼ ਮੈਂ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰੂੰਗੀ ਵੀ ਕਿਹੜੀ ਚੀਜ਼ ਕਿੰਨੀ ਲੈਣੀ ਆ, ਕਿਵੇਂ ਬਣਾਉਣਾ ਉਹਨੂੰ, ਕਿਵੇਂ ਨਹੀਂ ਬਣਾਉਣਾ, ਕਿਵੇਂ ਇਸਤੇਮਾਲ ਕਰਨਾ, ਕਿੰਨੇ ਦਿਨਾਂ 'ਚ, ਮਤਲਬ ਹਫ਼ਤੇ 'ਚ ਕਿੰਨੇ ਦਿਨਾਂ ਬਾਅਦ ਇਸਤੇਮਾਲ ਕਰਨਾ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਬਹੁਤ ਹੀ ਵਧੀਆ ਹੈਗਾ, ਮਾਰਕੀਟ ਵਾਲੀਆਂ ਚੀਜ਼ਾਂ ਦੇ ਨਾਲੋਂ ਬਹੁਤ ਵਧੀਆ, ਕਿਉਂਕਿ ਮਾਰਕੀਟ ਵਾਲੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, face pack ਹੋ ਗਈਆਂ, ਕਰੀਮਾਂ ਹੋ ਗਈਆਂ, ਜਾਂ ਆਪਾਂ ਜਿਹੜਾ ਹੈਗਾ ਹੋਰ ਵੀ ਕਾਫੀ ਚੀਜ਼ਾਂ ਫੇਸ ਤੇ ਲਾਉਂਦੇ ਹਾਂ, ਸਕਰਬ ਵਗੈਰਾ ਹੋ ਗਿਆ, ਤਾਂ ਇਹਨਾਂ ਦੇ ਵਿੱਚ ਕੈਮੀਕਲ ਵੀ ਹੁੰਦੇ ਨੇ। ਜੇ ਸਾਡੀ ਸਕਿਨ ਨੂੰ ਕੁਝ ਫਾਇਦਾ ਹੁੰਦਾ ਤਾਂ ਕਾਫੀ ਹੱਦ ਤੱਕ ਨੁਕਸਾਨ ਵੀ ਪਹੁੰਚਾਉਂਦੇ ਨੇ। ਪਰ ਜਿਹੜੀਆਂ ਦੇਸੀ ਘਰੇਲੂ ਚੀਜ਼ਾਂ ਹੁੰਦੀਆਂ, ਇਹਦੇ ਨਾਲ ਫਾਇਦਾ ਵੀ ਹੁੰਦਾ ਤੇ ਨੁਕਸਾਨ ਵੀ ਕੋਈ ਨਹੀਂ ਹੁੰਦਾ। ਸੋ ਚਲੋ ਜੀ, ਆਪਾਂ ਹੁਣ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ, ਵੀਡੀਓ ਤੇ ਬਣੇ ਰਹੋ ਤੁਸੀਂ।
ਜੀ ਇੱਥੇ ਆਪਾਂ ਲੈ ਲੈਣੇ ਚੌਲ, ਤੇ ਚੌਲ ਜਿਹੜੇ ਹੈਗੇ ਆ ਤੁਸੀਂ ਚਾਹੇ ਜਿਹੜੇ ਛੋਟਾ ਹੁੰਦਾ ਨਾ ਟੁਕੜਾ ਉਹ ਵੀ ਲੈ ਸਕਦੇ ਹੋ, ਖੀਰ ਵਾਲੇ ਵੀ ਲੈ ਸਕਦੇ ਹੋ, ਜਿਹੜੇ ਵੀ ਤੁਹਾਡੇ ਘਰ ਹੈਗੇ ਨੇ। ਤੇ ਮੈਂ ਇੱਥੇ ਥੋੜੇ ਜਿਹੇ ਵੱਧ ਲੈਤਾ, ਡੇਢ ਕੁ ਚਮਚਾ, ਕਿਉਂਕਿ ਆਪਾਂ ਫਿਰ ਇਹਨੂੰ ਮਿਕਸੀ ਦੇ ਵਿੱਚ ਪੀਸਣਾ ਗਾ। ਤੇ ਪਹਿਲਾਂ ਇਹਨਾਂ ਚੌਲਾਂ ਨੂੰ ਤੁਸੀਂ ਜਿਹੜਾ ਹੈਗਾ ਜਾਂ ਤਾਂ ਗਿੱਲੇ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਜਾਂ ਫਿਰ ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲੈਣਾ ਤਾਂ ਕਿ ਇਹਦੇ ਵਿੱਚ ਡਸਟ ਨਾ ਹੋਵੇ, ਕਿਉਂਕਿ ਜਦੋਂ ਆਪਾਂ ਫਿਰ ਫੇਸ ਤੇ ਚੀਜ਼ ਲਾਉਣੀ ਹੈ ਹਨਾ, ਜੇ ਮਿੱਟੀ ਵਾਲੀ ਚੀਜ਼ ਲਾਵਾਂਗੇ ਤਾਂ ਫਿਰ ਉਹਦੇ ਨਾਲ ਉਨਾ ਰਿਜ਼ਲਟ ਵਧੀਆ ਨਹੀਂ ਮਿਲਦਾ। ਸੋ ਤਾਂ ਕਰਕੇ ਪਹਿਲਾਂ ਜਾਂ ਤਾਂ ਤੁਸੀਂ ਇਹਨੂੰ ਧੋ ਕੇ ਸੁਕਾ ਲਿਓ ਚੰਗੀ ਤਰ੍ਹਾਂ, ਜਾਂ ਫਿਰ ਤੁਸੀਂ ਇਹਨੂੰ ਗਿੱਲੇ ਕੱਪੜੇ ਦੇ ਨਾਲ ਰਗੜ ਰਗੜ ਕੇ ਜਿਹੜਾ ਹੈ ਸਾਫ਼ ਕਰ ਲਿਓ। ਤੇ ਮੈਂ ਇੱਥੇ ਆਲਰੇਡੀ ਇਹ ਕੀਤੇ ਹੋਏ ਨੇ, ਤਾਂ ਕਰਕੇ ਫਿਰ ਮੈਂ ਸਿੱਧੇ ਕੌਲੀ ਦੇ ਵਿੱਚ ਪਾ ਲਿਆ। ਤੇ ਮੈਂ ਤੁਹਾਨੂੰ ਇੱਥੇ ਦਿਖਾ ਰਹੀ ਹਾਂ ਹੁਣ ਵੀ ਦੋ ਢਾਈ ਚਮਚ ਨੇ ਇਹ। ਤੇ ਹੁਣ ਮੈਂ ਇਹਨੂੰ ਮਿਕਸੀ ਦੇ ਵਿੱਚ ਪਾ ਕੇ ਪੀਸ ਲੂੰਗੀ, ਤੇ ਫਿਰ ਮੈਂ ਤੁਹਾਨੂੰ ਦਿਖਾਉਂਗੀ ਇਹਦੇ ਵਿੱਚ ਵੀ ਆਪਾਂ ਸ਼ਹਿਦ ਦੇ ਨਾਲ ਨਾਲ ਹੋਰ ਕਿਹੜੀ ਚੀਜ਼ ਪਾਉਣੀ ਆ। ਤੇ ਲਓ ਜੀ, ਪਹਿਲਾਂ ਆਪਾਂ ਇਹਨਾਂ ਨੂੰ ਪੀਸ ਲੈਂਦੇ ਆ। ਲਓ ਜੀ, ਆਪਾਂ ਜਿਹੜਾ ਹੁਣ ਇਹ ਚੌਲ ਆ ਇਹ ਬਿਲਕੁਲ ਪੀਸ ਲੈਣੇ। ਥੋੜਾ ਜਿਹਾ ਨਾ ਵਿੱਚ ਜਦੋਂ ਆਪਾਂ ਇਹਨੂੰ ਏਦਾਂ ਏਦਾਂ ਹੱਥਾਂ ਦੇ ਵਿੱਚ ਲੈ ਕੇ ਚੈੱਕ ਕਰਾਂਗੇ, ਥੋੜਾ ਜਿਵੇਂ ਆਪਣਾ ਨੀ ਉਹਦਾ ਸੂਸੜ ਹੁੰਦਾਗਾ ਚੋਕਰ, ਜਿਵੇਂ ਆਪਾਂ ਕਹਿੰਦੇ ਆ ਕਣਕ ਦੇ ਆਟੇ ਦਾ, ਤੇ ਉਦਾਂ ਮਹਿਸੂਸ ਹੋਊਗਾ। ਤੇ ਇਦਾਂ ਦੀ ਆਪਾਂ ਨੂੰ ਚਾਹੀਦਾ, ਕਿਉਂਕਿ ਫੇਰ ਹੀ ਤਾਂ ਹੀ ਆਪਣੀ ਜਿਹੜੀ ਸਕਿਨ ਦੇ ਉੱਤੇ ਡੈੱਡ ਸਕਿਨ ਆ ਉਹਨੂੰ ਹਟਾਊਗਾ। ਥੋੜਾ ਜਿਹਾ ਖਰਦਰਾਪਨ ਜ਼ਰੂਰੀ ਆ। ਸੋ ਤਾਂ ਕਰਕੇ ਆਪਾਂ ਇਹਨੂੰ ਪੀਸ ਲਿਆ ਚੰਗੀ ਤਰ੍ਹਾਂ। ਤੇ ਹੁਣ ਇਹਦੇ ਵਿੱਚ ਮੈਂ ਪਾਉਂਗੀ ਦੁੱਧ, ਠੀਕ ਹੈ ਜੀ। ਦੁੱਧ ਇਹਦੇ ਵਿੱਚ ਕੱਚਾ ਪਾਉਣਾ ਆਪਾਂ, ਠੰਡਾ ਦੁੱਧ। ਤੇ ਆਪਾਂ ਇਹਦੇ ਵਿੱਚ ਪਾ ਲਿਆ, ਥੋੜਾ ਥੋੜਾ ਕਰਕੇ ਪਾ ਲੈਂਦੇ ਆ। ਤੇ ਫਿਰ ਆਪਾਂ ਉਸ ਹਿਸਾਬ ਨਾਲ ਮੈਂ ਇੱਥੇ ਪਾ ਰਹੀ ਹਾਂ, ਪਹਿਲਾਂ ਤਿੰਨ ਕੁ ਚਮਚ ਦੁੱਧ ਦੇ ਪਾ ਲਏ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰ ਲਾਂਗੇ। ਥੋੜਾ ਜਿਹਾ ਆਪਾਂ ਦੁੱਧ ਹੋਰ ਪਾ ਲੈਂਦੇ ਆ। ਲਓ ਜੀ, ਤੁਸੀਂ ਦੇਖ ਸਕਦੇ ਹੋ ਇੰਨਾ ਕੁ ਗਾੜਾ ਆਪਾਂ ਇਹਨੂੰ ਰੱਖਣਾ ਗਾ, ਜਾਂ ਕਿਉਂਕਿ ਆਪਾਂ ਥੋੜਾ ਸ਼ਹਿਦ ਵੀ ਪਾਉਣਾ ਇਹਦੇ ਵਿੱਚ ਹਨਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਵਾਂਗੂ ਆਪਾਂ ਪਾਵਾਂਗੇ ਸ਼ਹਿਦ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਤੇ ਤੁਸੀਂ ਦੇਖ ਸਕਦੇ ਹੋ, ਲਓ ਜੀ, ਇੰਨਾ ਗਾੜਾ ਜਿਹੜਾ ਪੇਸਟ ਆਪਾਂ ਨੂੰ ਇਹਦਾ ਚਾਹੀਦਾ। ਆਪਾਂ ਜ਼ਿਆਦਾ ਨਾ ਤਾਂ ਪਤਲਾ ਕਰਨਾ, ਨਾ ਜ਼ਿਆਦਾ ਗਾੜਾ ਕਰਨਾ ਇਹਨੂੰ, ਠੀਕ ਹੈ ਜੀ। ਸੋ ਇਹਨੂੰ ਆਪਾਂ ਚਾਹੀਏ ਤਾਂ ਬ੍ਰਸ਼ ਦੀ ਹੈਲਪ ਨਾਲ ਵੀ ਲਾ ਸਕਦੇ ਹਾਂ, ਚਾਹੇ ਤੁਸੀਂ ਹੱਥਾਂ ਦੇ ਉਂਗਲਾਂ ਦੇ ਸਹਾਰੇ ਨਾਲ ਵੀ ਇਹਨੂੰ ਲਾ ਸਕਦੇ ਹੋ। ਮੈਂ ਤੁਹਾਨੂੰ ਲਾ ਕੇ ਹੱਥ ਦੇ ਉੱਤੇ ਅਪਲਾਈ ਕਰਕੇ ਦਿਖਾਉਣੀ ਆ। ਲਓ ਜੀ, ਹੁਣ ਮੈਂ ਹੱਥ ਤੇ ਤੁਹਾਨੂੰ ਇਹਨੂੰ ਅਪਲਾਈ ਕਰਕੇ ਦਿਖਾਉਣੀ ਆ। ਮੈਂ ਇੱਥੇ ਬ੍ਰਸ਼ ਲੈਤਾ, ਤੁਸੀਂ ਚਾਹੋ ਤਾਂ ਤੁਸੀਂ ਇਹਨੂੰ ਜਿਹੜਾ ਹੈਗਾ ਉਹ ਆਪਣੀਆਂ ਉਂਗਲਾਂ ਦੇ ਸਹਾਰੇ ਵੀ ਲਾ ਸਕਦੇ ਹੋ। ਤੇ ਆਪਾਂ ਇਹਨੂੰ ਇੱਦਾਂ ਇੱਦਾਂ ਅਪਲਾਈ ਕਰਨਾ ਗਾ ਚਿਹਰੇ ਦੇ ਉੱਤੇ ਇਸ ਤਰੀਕੇ ਨਾਲ, ਠੀਕ ਹੈ ਜੀ। ਥੋੜਾ ਜਿਹਾ ਅਪਲਾਈ ਕਰਨ ਦੇ ਵਿੱਚ ਡਿਫੀਕਲਟ ਹੋਊਗਾ ਕਿਉਂਕਿ ਇਹ ਥੋੜਾ ਜਿਹਾ ਖਰਦਰਾ ਗਾ ਤੇ ਦੂਸਰਾ ਇਹਦੇ ਵਿੱਚ ਸ਼ਹਿਦ ਹੈ। ਸ਼ਹਿਦ ਆਪਾਂ ਨੂੰ ਪਤਾ ਵੀ ਚਿਪਚਿਪਾਹਟ ਹੁੰਦੀ ਹੈ ਹਨਾ। ਇਦਾਂ ਆਪਾਂ ਮੋਟੀ ਮੋਟੀ ਐਪਲੀਕੇਸ਼ਨ ਜਿਹੜੀ ਹੈਗੀ ਆ ਸਕਿਨ ਦੇ ਉੱਤੇ ਇਹਦੀ ਲਾ ਲੈਣੀ ਹੈ, ਠੀਕ ਹੈ। ਫਿਰ ਇਹਨੂੰ ਆਪਾਂ ਪੰਦਰਾਂ ਤੋਂ ਵੀਹ ਮਿੰਟ ਜਦ ਤੱਕ ਇਹ ਡਰਾਈ ਨਹੀਂ ਹੋ ਜਾਂਦਾ, ਥੋੜਾ ਸੁੱਕਾ ਨਹੀਂ ਹੋ ਜਾਂਦਾ, ਜ਼ਿਆਦਾ ਨਹੀਂ ਸੁਕਾਉਣਾ, ਥੋੜਾ ਜਿਹਾ ਸੁਕਾਉਣਾ, ਥੋੜਾ ਡਰਾਈ ਕਰਨਾ। ਫਿਰ ਉਸ ਤੋਂ ਬਾਅਦ ਆਪਾਂ ਚਾਹੇ ਪਾਣੀ ਦਾ ਹੱਥ ਲਾ ਕੇ ਵੀ ਇਹਨੂੰ ਜਿਹੜਾ ਹੈਗਾ ਆ ਉਂਗਲਾਂ ਦੇ ਸਹਾਰੇ ਨਾਲ ਏਦਾਂ ਏਦਾਂ ਆਪਾਂ ਰੋਟੇਟ ਕਰਦੇ ਹੋਏ ਏਦਾਂ ਏਦਾਂ ਥੋੜੀ ਥੋੜੀ ਹਲਕੀ ਹਲਕੀ ਮਸਾਜ ਕਰਨੀ ਆ। ਜ਼ਿਆਦਾ ਪ੍ਰੈਸ਼ਰ ਨਹੀਂ ਆਪਾਂ ਦੇਣਾ ਹੈਗਾ ਕਿਉਂਕਿ ਇਹਦੇ ਵਿੱਚ ਥੋੜੇ ਥੋੜੇ ਹਨਾ ਇਹ ਖਰਦਰਾ ਗਾ ਤੇ ਆਪਾਂ ਸਕਿਨ ਨੂੰ ਜਿਹੜਾ ਹੈਗਾ ਰਗੜਨਾ ਨਹੀਂ ਜ਼ਿਆਦਾ, ਤੇ ਫੇਸ ਦੀ ਜਿਹੜੀ ਸਕਿਨ ਹੁੰਦੀ ਥੋੜੀ ਸੈਂਸਿਟਿਵ ਹੁੰਦੀ ਆ। ਸੋ ਆਪਾਂ ਏਦਾਂ ਏਦਾਂ ਇਹਨੂੰ ਰਗੜਦੇ ਹੋਏ ਆਪਾਂ ਚੰਗੀ ਤਰ੍ਹਾਂ ਜਿਹੜੀ ਮਸਾਜ ਕਰਨੀ ਆ। ਮਸਾਜ ਫਿਰ ਆਪਾਂ ਦਸ ਮਿੰਟ ਕਰਨੀ ਆ ਤੇ ਦਸ ਮਿੰਟ ਮਸਾਜ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲੈਣਾਗਾ। ਇਹਦੇ ਨਾਲ ਕੀ ਹੋਊਗਾ, ਜਿਹੜੀ ਡੈਡ ਸਕਿਨ ਆਪਣੇ ਚਿਹਰੇ ਦੀ ਉਹ ਵੀ ਉਤਰ ਜੂਗੀ, ਕੋਈ ਕਿੱਲ ਹੋਣਗੇ ਜਿਹੜੇ ਵੀ ਹਨਾ, ਜਿਵੇਂ ਕਾਲੇ ਕਿੱਲ ਹੁੰਦੇ, ਚਿੱਟੇ ਕਿੱਲ ਹੁੰਦੇ, ਉਹ ਵੀ ਹਟ ਜਾਂਦੇ ਆ। ਤੇ ਇਹਨੂੰ ਹਫ਼ਤੇ ਦੇ ਵਿੱਚ ਤੁਸੀਂ ਦੋ ਵਾਰੀ ਲਾ ਸਕਦੇ ਹੋ। ਜੇ ਤੁਸੀਂ ਇਹਨੂੰ ਪੰਦਰਾਂ ਵੀਹ ਮਿੰਟ ਲਾ ਕੇ ਰੱਖ ਕੇ ਦਸ ਮਿੰਟ ਮਸਾਜ ਕਰਕੇ ਇਹਨੂੰ ਨਾਰਮਲ ਜਿਹੜਾ ਪਾਣੀ ਹੁੰਦਾ ਟੈਂਪਰੇਚਰ ਹਨਾ ਟੂਟੀ ਦਾ, ਉਹਦੇ ਨਾਲ ਧੋਓਗੇ ਤਾਂ ਉਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡਾ ਇਨਸਟੈਂਟ ਜਿਹੜਾ ਰੰਗ ਆ ਉਹ ਫੇਅਰ ਹੋ ਜਾਊਗਾ, ਇੱਕਦਮ ਮੁਲਾਇਮ ਸਕਿਨ ਹੋ ਜਾਊਗੀ, ਤੁਸੀਂ ਉਸੇ ਟਾਈਮ ਮਹਿਸੂਸ ਕਰੋਗੇ। ਤੇ ਜੇ ਤੁਸੀਂ ਇਹਨੂੰ ਟਰਾਈ ਕੀਤਾ ਉਸ ਤੋਂ ਬਾਅਦ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਿੱਦਾਂ ਦੀ ਲੱਗੀ ਇਹ ਚੀਜ਼। ਸੋ ਤੁਸੀਂ ਇੱਕ ਵਾਰੀ ਜ਼ਰੂਰ ਲਾ ਕੇ ਦੇਖਿਓ। ਬਾਕੀ ਜੇ ਕੋਈ ਵਿਆਹ ਸ਼ਾਦੀ ਫੰਕਸ਼ਨ ਤੇ ਜਾਣਾ ਤੁਸੀਂ ਉਦੋਂ ਵੀ ਇਹਨੂੰ ਲਾ ਕੇ ਦੇਖ ਸਕਦੇ ਹੋ।
ਲੋ ਜੀ, ਮੈਂ ਤੁਹਾਡੇ ਨਾਲ ਜਿਹੜਾ ਹੈਗਾ ਆਪਣਾ face pack ਦੀ ਸੀਗੀ ਰੈਸਪੀ ਉਹ ਵੀ ਸ਼ੇਅਰ ਕਰ ਦਿੱਤੀ ਆ ਤੇ ਉਮੀਦ ਕਰਦੀ ਆ ਤੁਹਾਨੂੰ ਇਹ ਬਹੁਤ ਵਧੀਆ ਲੱਗੀ ਹੋਣੀ ਆ। ਤੁਸੀਂ ਇੱਕ ਵਾਰੀ ਇਹਨੂੰ ਬਣਾ ਕੇ ਟਰਾਈ ਜ਼ਰੂਰ ਕਰਕੇ ਦੇਖਿਓ, ਬਹੁਤ ਸੋਹਣਾ ਰਿਜ਼ਲਟ ਮਿਲਦਾ। ਤੇ ਇਹ ਦੋ ਕੰਮ ਕਰਦਾ, ਨਾਲ ਤਾਂ face pack ਲੱਗ ਜਾਂਦਾ, ਨਾਲੇ ਇਹ ਸਕਰਬ ਦਾ ਵੀ ਕੰਮ ਕਰਦਾ। ਸਕਰਬ ਨਾਲ ਸਾਡੀ ਜਿਹੜੀ ਡੈਡ ਸਕਿਨ ਵਗੈਰਾ ਹੁੰਦੀ ਹੈ ਨਾ, ਉਹ ਹਟ ਜਾਂਦੀ ਆ। ਤੇ ਹੁਣ ਚਲੋ ਆਪਾਂ ਵੀਡੀਓ ਐਂਡ ਕਰਨ ਲੱਗੇ ਹਾਂ, ਲੇਕਿਨ ਉਸ ਤੋਂ ਪਹਿਲਾਂ ਮੈਂ ਪੁੱਛਦੀ ਹਾਂ ਜੀ ਇੱਕ ਸਵਾਲ। ਸਵਾਲ ਇਹ ਹੈ ਵੀ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਆਪਾਂ face pack ਬਣਾਇਆ ਉਹਦੇ ਵਿੱਚ ਤਿੰਨ ਚੀਜ਼ਾਂ ਆਪਾਂ ਕਿਹੜੀਆਂ-ਕਿਹੜੀਆਂ ਪਾਈਆਂ ਨੇ, ਇਹ ਤੁਸੀਂ ਕਮੈਂਟ ਕਰਕੇ ਦੱਸਣਾ। ਜਿਹਦਾ ਕਮੈਂਟ ਮੈਨੂੰ ਸਭ ਤੋਂ ਪਹਿਲਾਂ ਤੇ ਸਹੀ ਆਨਸਰ ਆਇਆ ਨਾ, ਤਾਂ ਫਿਰ ਉਹਦਾ ਚੈਨਲ ਦਾ ਨਾਮ ਮੈਂ ਕੱਲ ਦੀ ਵੀਡੀਓ ਦੇ ਵਿੱਚ ਜ਼ਰੂਰ ਲਵਾਂਗੀ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਤੇ ਜਿਹੜਾ ਕੁਐਸਚਨ ਆ ਉਹ ਤੁਸੀਂ ਸੁਣ ਲਿਆ, ਉਹਦਾ ਆਨਸਰ ਵੀਡੀਓ ਦੇ ਵਿੱਚ ਹੀ ਆ। ਸੋ ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਬਾਕੀ ਆਪਾਂ ਡੇਲੀ ਦੀ ਵੀਡੀਓ ਦੇ ਵਿੱਚ ਇੱਕ ਸਵਾਲ ਪੁੱਛਿਆ ਕਰਾਂਗੇ, ਜਿਸ ਤੋਂ ਅਗਲੇ ਦਿਨ ਫਿਰ ਆਪਾਂ ਤੁਹਾਡੇ ਚੈਨਲ ਦਾ ਨਾਮ ਜਿਹੜਾ ਜ਼ਰੂਰ ਬੋਲਿਆ ਕਰਾਂਗੇ, ਉਹਦਾ ਜਿਹੜਾ ਸਹੀ ਆਨਸਰ ਦਿਆ ਕਰੋ ਤੇ ਸਭ ਤੋਂ ਪਹਿਲਾਂ। ਸੋ ਚਲੋ ਜੀ, ਹੁਣ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।